ਤੇ ਸਟਿਆਣੀ ਦੇ ਢਾਬੇ ਤੇ ਜਾਣ ਤੇ ਪਿੱਛੋਂ ਪਾਰ ਵਾਲੇ ਨੇ ਆ ਕੇ ਤੇ ਇਹਨਾਂ ਨੂੰ ਮਾਰਿਆ ਵਾ ਬਹੁਤ ਜ਼ਿਆਦਾ ਹਿੱਟ ਕੀਤਾ ਬਹੁਤ ਦੂਰ ਤੱਕ ਪਈ ਅਹੀਂ ਤੇ ਸਵੇਰੇ ਵੇਖਿਆ ਜਾ ਕੇ ਸਾਨੂੰ ਪਤਾ ਹੀ ਸਵੇਰੇ ਲੱਗਾ ਵਾ ਕਿਉਂਕਿ ਜਿਹੜਾ ਰਾਤ ਪੰਪ ਤੇ ਮੁੰਡਾ ਹੁੰਦਾ ਵਾ ਉਹ ਤੇ ਇੱਕ ਮੰ ਪੰਪ ਤੇ ਹੀ ਤੇ ਦੋ ਰੋਟੀ ਖਾਣ ਚੱਲ ਗਏ ਸੀ ਤੇ ਉਹਨੇ ਸੋਚਿਆ ਚਲੇ ਨਾਲ ਆ ਕੇ ਆ ਸੋਈ ਜਾਣਾ ਵਾ ਆ ਕੇ ਤੇ ਜਦੋਂ ਉਹਨੇ ਸਵੇਰੇ ਉੱਠ ਕੇ ਵੇਖਿਆ ਤੇ ਆਈ ਨਹੀਂ ਫੇ ਤਾਂ ਕਰਕੇ ਫਿਰ ਸਵੇਰੇ ਪਤਾ ਲੱਗਾ ਸਾਨੂੰ ਥਾਣੇ ਤੋਂ ਫੋਨ ਆਇਆ ਵੀ ਸਾਡੇ ਬੰਦੇ ਐਕਸੀਡੈਂਟ ਹੋਇਆ गॾीदा ਮੈਂ ਨਰਕੇਸ਼ ਕੁਮਾਰ ਜਿਹੜੇ ਤੋਂ ਹੋਇਆ ਐਕਸੀਡੈਂਟ ਤੇ ਉਹਨਾਂ ਦੇ ਕੀ ਕੀ ਨਾਮ ਇੱਕ ਦਾਗਾ ਜੀ ਅਨੂਜ ਕੁਮਾਰ ਤੇ ਇੱਕ ਦਾ ਲੱਖੀ ਡੋਗਰ ਤੇ ਇਹ ਹੀ ਮੰਚ ਚੱਲ ਰਹਿਣ ਮਾਰੇ ਰਾਤ ਨੂੰ ਸਾਰੇ ਕੋਈ 10 ਵਾ 10 ਵਜੇ ਆਪਣਾ ਕੰਮ ਬੰਦ ਕਰਕੇ ਇੱਥੇ ਰੋਕੀ ਖਾਨ ਜਾਣ ਦੇ ਢਾਬੇ ਤੇ ਉੱਥੇ ਸਠਿਆਣੀ ਦੇ ਢਾਬੇ ਤੇ ਜਾਣ ਦੇ ਤੇ ਪਿੱਛੋਂ ਕਾਰ ਵਾਲੇ ਨੇ ਆ ਗਏ ਤੇ ਇਹਨਾਂ ਨੂੰ ਮਾਰਿਆ ਵਾ ਬਹੁਤ ਜ਼ਿਆਦਾ ਹਿੱਟ ਕੀਤਾ ਬਹੁਤ ਦੂਰ ਸੁੱਕ ਪਏ ਅਹੀਂ ਤੇ ਸਵੇਰੇ ਵਿਖਿਆ ਜਾ ਕੇ ਸਾਨੂੰ ਪਤਾ ਹੀ ਸਵੇਰੇ ਲੱਗਾ ਵਾ ਕਿਉਂਕਿ ਜਿਹੜਾ ਰਾਤ ਪੰਪ ਤੇ ਮੁੰਡਾ ਹੁੰਦਾ ਵਾ ਉਹ ਤੇ ਇਕ ਮਨ ਪੰਪਰੇ ਹੀ ਤੇ ਦੋ ਰੋਟੀ ਖਾਣ ਚਲ ਗਏ ਸੀ ਤੇ ਉਹਨੇ ਸੋਚਿਆ ਚਲਣਾ ਆ ਕੇ ਆ ਸੋਈ ਜਾਣਾ ਵਾ ਆ ਕੇ ਤੇ ਜਦੋਂ ਉਹਨੇ ਸਵੇਰੇ ਉੱਠ ਕੇ ਵੇਖਿਆ ਤਾਂ ਆਈ ਨਹੀਂ ਸੀ ਤਾਂ ਕਰਕੇ ਫਿਰ ਸਵੇਰੇ ਪਤਾ ਲੱਗਾ ਸਾਨੂੰ ਥਾਣੇ ਤੋਂ ਫੋਨ ਆਇਆ ਵੀ ਸਾਡੇ ਬੰਦੇ ਲਛਣ ਹੋਇਆ ਕੀ ਗੱਡੀ ਚ ਲੈ ਗਈ ਐਂ ਬੀਸਨ ਸਰ ਇੱਕ ਦੀ ਦਾ ਡੈਥ ਹੋ ਗਈ ਮੁਕੇ ਤੇ ਕਿਹਦੀ ਨਾਮ ਸੀ ਉਹ ਅਨੂਜ ਕੁਮਾਰ ਕਿਹਦੀ ਉਮਰ ਸੀ ਉਹਦੀ 32 ਸਾਲ ਦੂਜੇ ਮੁੰਡੇ ਦੀ ਦੂਜਾ ਜੀ ਇਸ ਟਾਈਮ ਐਡਮਿਟਡ ਹਾਲ ਐਮਰਜੈਂਸੀ ਆਪਣਾ ਦੇਵ ਹਸਪੀਟਲ ਕਿਹ ਕਿਹ ਦੀ ਸਨ ਕੰਡੀਸ਼ਨ ਸਰ ਉਹਨਾਂ ICJ ਅਕਾਊਂਟ ਦੇ ਕੇ ਲੱਗਣਾ ਪਤਾ ਗਿਆ ਸਰ। ਹਮਰੋਦੀ ਜੀ 26 ਦੇ ساتھ 25 ਅਨਮੈਰਿਡ। ਇਹ ਕੋ ਸਾਡੇ ਕੋਲ ਪੇਸ਼ੈਂਟ ਆਇਆ ਸੀਗਾ ਇੱਕ ਲੱਕੀ ਨਾਮ ਦਾ। ਵੈਸੇ ਤਾਂ ਉਹਦਾ ਨਾਮ ਜਿਹੜਾ ਬਾਅਦ ਚ ਪਤਾ ਲੱਗਿਆ ਔਰ ਪਹਿਲਾਂ ਉਹਨੂੰ ਅਸੀਂ ਐਜ਼ ਅ ਅਨਨੋਨੀ ਟਰੀਟ ਕੀਤਾ ਸੀਗਾ। ਔਰ ਉਹ ਪੇਸ਼ੈਂਟ ਦੀ ਜਿਹੜੀ ਹਿਸਟਰੀ ਆ ਉਹ ਲੈਸ ਹਿਸਟਰੀ ਜਿਹੜੀ ਆ ਉਹ ਰੋਡ ਸਾਈਡ ਐਕਸੀਡੈਂਟ ਦੀ ਆ ਕਿਤੇ ਉਹਦਾ ਐਕਸੀਡੈਂਟ ਹੋਇਆ ਸੀਗਾ ਤੇ ਸਾਡੇ ਕੋਲ ਐਮਰਜੈਂਸੀ ਵਿੱਚ ਉਹ ਪ੍ਰੈਜ਼ੈਂਟ ਕੀਤਾ ਜਿਹਦੇ ਵਿੱਚ ਉਹਦੀ ਕੰਡੀਸ਼ਨ ਉਸ ਟਾਈਮ ਦੇ ਵੀ ਉੱਤੇ ਬਹੁਤ ਸੀਰੀਅਸ ਸੀਗੀ, ਕ੍ਰਿਟੀਕਲ ਸੀਗੀ। ਅਸੀਂ ਉਹਦੇ ਜੋ ਸੀਟੀ ਸਕੈਨ ਵਗੈਰਾ ਜੇ ਸਾਡੀ ਨਿਊਰੋ ਸਰਜਰੀ ਟੀਮ ਨੇ ਸਾਰਾ ਨੂੰ ਅਸੈਸ ਕੀਤਾ ਤੇ ਉਸ ਤੋਂ ਬਾਅਦ ਉਹਨੂੰ ਵੈਂਟੀਲੇਟਰ ਤੇ ਪਾਉਣਾ ਪਿਆ ਪੇਸ਼ੈਂਟ ਦੀ ਹਾਲੇ ਵੀ ਜਿਹੜੀ ਕੰਡੀਸ਼ਨ ਹੈ ਉਹ ਕ੍ਰਿਟੀਕਲ ਬਣੀ ਹੋਈ ਹੈ ਔਰ ਜਿਹੜੇ ਮਤਲਬ ਉਹਦੇ ਅਸਾਰ ਨਹੀਂ ਠੀਕ ਹੋਣਦੇ ਉਹ ਕੋਈ ਜ਼ਿਆਦਾ ਨਹੀਂ ਲੱਗ ਰਿਹਾ ਕਿਉਂਕਿ ਸਿਰ ਦੀ ਜਿਹੜੀ ਸੱਟ ਆ ਉਹ ਬਹੁਤ ਭਿਆਨਕ ਹੈ ਡਾਕਟਰ ਸਾਹਿਬ ਉਹ ਮੁੰਡੇ ਨਾਲ ਕੋਈ ਐਕਸੀਡੈਂਟ ਆ ਕਿ ਉਹ ਦੇਖੋ ਸਾਡੇ ਕੋਲ ਜੋ ਸਾਡੀ ਜਾਣਕਾਰੀ ਹੈ ਬਾਕੀ ਕੰਮ ਪੁਲਿਸ ਦਾ ਹੁੰਦਾ ਕਿ ਕਿਵੇਂ ਹੋਇਆ ਐਕਸੀਡੈਂਟ ਸਾਡੇ ਕੋਲੇ ਜਿਹੜਾ ਕੇਸ ਆਉਂਦਾ ਡਾਕਟਰ ਦੇ ਉਹਨੂੰ ਇਹ ਪੁੱਛਣਾ ਹੁੰਦਾ ਕਿ ਤੁਹਾਡਾ ਐਕਸੀਡੈਂਟ ਹੋਇਆ ਤਾਂ ਇੱਕ ਜਿਹੜੀ ਸਾਡੀ ਅਲੈਸਡ ਹਿਸਟਰੀ ਸਾਨੂੰ ਦਿੱਤੀ ਗਈ ਹੈ ਉਹ ਇਹੀ ਦਿੱਤੀ ਗਈ ਹੈ ਕਿ ਉਹਦਾ ਰੋਡ ਸਾਈਡ ਐਕਸੀਡੈਂਟ ਹੋਇਆ ਗਿਆ ਜੀ